ਕਿ ਉਹ ਅੱਜ ਦੇ ਸਾਡੇ ਮੁੱਖ ਅਤਿਥੀ ਕਪਿਲ ਗੁਪਤਾ ਜੀ, ਜਿਹੜੇ ਕਿ ਸਮਾਜ ਸੇਵੀ ਨੇ, ਉਹਨਾਂ ਨੂੰ ਪੁਸ਼ਪ ਅਰਪਿਤ ਕਰਕੇ ਉਹਨਾਂ ਦਾ ਅਭਿਨੰਦਨ ਕਰਨਗੇ, ਵਿਧੀਵਤ ਸਵਾਗਤ ਕਰਨਗੇ। ਆਦਰਨੀਯ ਅਸ਼ੋਕ ਅਗਰਵਾਲ ਜੀ, ਦੈਨਿਕ ਪ੍ਰਾਥਨਾ ਸਭਾ।
ਹਾਂਜੀ, ਇੱਧਰ ਸਾਹਮਣੇ।
ਉਸ ਤੋਂ ਬਾਅਦ ਮੈਂ ਦਵਿੰਦਰ ਭਨੋਟ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਆਦਰਨੀਯ ਸ਼੍ਰੀ ਪ੍ਰਮੋਦ ਜੀ ਨੂੰ ਮਾਲਾ ਅਰਪਣ ਕਰਕੇ ਵਿਧੀਵਤ ਰੂਪ ਦੇ ਨਾਲ ਉਹਨਾਂ ਦਾ ਸਵਾਗਤ ਕਰਨ। ਇਸ ਤੋਂ ਬਾਅਦ ਮੈਂ ਅਸ਼ੋਕ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਕਪਿਲ ਜੀ ਨੂੰ ਅੰਗ ਵਸਤਰ ਪਹਿਨਾ ਕੇ ਜ਼ੋਰਦਾਰ ਤਾੜੀਆਂ ਦੇ ਨਾਲ, ਔਰ ਆਦਰਨੀਯ ਦਵਿੰਦਰ ਭਨੋਟ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਪ੍ਰਮੋਦ ਜੀ ਨੂੰ, ਆਦਰਨੀਯ ਪ੍ਰਮੋਦ ਜੀ ਨੂੰ ਅੰਗ ਵਸਤਰ ਦੇ ਕੇ ਸਨਮਾਨਿਤ ਕਰਨ। ਬੋਲਿਆ, ਚਲੋ ਪ੍ਰਯਾਸ ਅੱਛਾ ਹੈ।
ਇੱਕ ਬਹੁਤ ਅੱਛਾ ਸ਼ਬਦ ਆਉਂਦਾ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਆਪਣੇ ਬਜ਼ੁਰਗਾਂ ਦੀਆਂ, ਦੇਸ਼ ਭਗਤਾਂ ਦੀਆਂ, ਸੰਤਾਂ, ਰਿਸ਼ੀਆਂ, ਮੁਨੀਆਂ ਦੀਆਂ ਕਥਾ ਕਹਾਣੀਆਂ, ਇਹ ਸਾਡੇ ਧੀਆਂ ਪੁੱਤਰਾਂ ਨੂੰ ਸਪੁੱਤਰ, ਯੋਗਯ ਬੱਚੇ ਬਣਾਉਣ ਦਾ ਕੰਮ ਕਰਦੀਆਂ ਨੇ। ਇਸੇ ਤਰ੍ਹਾਂ ਦਾ ਹੀ ਅੱਜ ਦਿਨ ਉਸ ਮਹਾਨ ਸਪੂਤ ਵੀਰ ਹਕੀਕਤ ਰਾਏ ਨੂੰ ਯਾਦ ਕਰਨ ਦਾ ਦਿਨ ਹੈ। ਔਰ ਇਸ ਦੇ ਨਾਲ ਨਾਲ ਹੀ ਸਾਡੀ ਪ੍ਰਾਚੀਨ ਪਰੰਪਰਾ ਜੋ ਸਿੱਖਿਆ ਦੇ ਖੇਤਰ ਦੇ ਅੰਦਰ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦਾ ਸਥਾਨ ਰੱਖਦੀ ਹੈ, ਜਿਸ ਨੂੰ ਗੁਰੂਕੁਲ ਪਰੰਪਰਾ ਦਾ ਨਾਮ ਦਿੱਤਾ ਜਾਂਦਾ ਹੈ। ਔਰ ਅੱਜ ਦੇ ਦਿਨ ਹੀ ਮਾਤਾ ਸਰਸਵਤੀ ਦੀ ਪੂਜਾ ਸਾਰੇ ਭਾਰਤ ਦੇ 7.5 ਲੱਖ ਗੁਰੂਕੁਲਾਂ ਦੇ ਅੰਦਰ ਅੱਜ ਦੇ ਦਿਨ ਮਾਤਾ ਸਰਸਵਤੀ ਦੀ ਪੂਜਾ ਕੀਤੀ ਜਾਂਦੀ ਸੀ ਔਰ ਬੱਚੇ ਜਿਹੜੇ ਹੈ ਉਹ ਪੂਜਾ ਤੋਂ ਬਾਅਦ ਆਪਣਾ ਜਿਹੜਾ ਸੈਸ਼ਨ ਸ਼ੁਰੂ ਕਰਦੇ ਸਨ ਅਗਲਾ। ਤਾਂ ਅੱਜ ਦੇ ਦਿਨ ਮਾਂ ਸਰਸਵਤੀ ਦੀ ਪੂਜਾ ਕੀਤੀ ਜਾਂਦੀ ਸੀ ਤੇ ਉਸੇ ਦਿਨ ਹੀ ਇਸਲਾਮ ਦੇ ਅਨੁਯਾਈਆਂ ਨੇ ਇੱਕ ਛੋਟੇ ਜਿਹੇ ਵੀਰ ਹਕੀਕਤ ਰਾਏ ਨੂੰ ਬਿਨਾਂ ਕਿਸੇ ਗਲਤੀ ਦੇ ਸ਼ਹੀਦ ਕਰਨ ਦਾ ਜਿਹੜਾ ਕੰਮ ਕੀਤਾ, ਉਹਦਾ ਬਲੀਦਾਨ ਲਿੱਤਾ ਉਹਨਾਂ ਨੇ, ਉਸ ਦਾ ਚੇਤਾ ਕਰਾਉਣ ਵਾਸਤੇ, ਉਹਦੀ ਯਾਦ ਜਿਹੜੀ ਹੈ ਲੋਕਾਂ ਦੇ ਵਿੱਚ ਬਣੀ ਰਹੇ ਔਰ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਦੇ ਮਨਾਂ ਦੇ ਅੰਦਰ ਵੀ ਆਪਣੇ ਧਰਮ ਦੇ ਪ੍ਰਤੀ ਅਡਿੱਗਤਾ ਬਣੀ ਰਹੇ, ਇਹਦੇ ਵਾਸਤੇ ਅੱਜ ਦਾ ਦਿਨ ਜਿਹੜਾ ਹੈ ਇਹ ਮਨਾਇਆ ਜਾ ਰਿਹਾ ਵੀਰ ਹਕੀਕਤ ਰਾਏ ਦੇ ਨਾਂ ਦੇ ਉੱਤੇ। ਔਰ ਉਹਨਾਂ ਦਾ ਵਿਆਹ ਇਸ ਬਟਾਲੇ ਦੀ ਪਵਿੱਤਰ ਧਰਤੀ ਦੇ ਉੱਪਰ ਹੋਇਆ ਸੀਗਾ। ਮਾਤਾ ਲਕਸ਼ਮੀ ਦੇਵੀ ਜੀ ਦੀ ਸਮਾਧ ਇੱਥੇ ਬਣੀ ਹੋਈ ਹੈ, ਉਹ ਇੱਥੇ ਸਤੀ ਹੋਏ ਸਨ ਉਹਨਾਂ ਦੇ ਕਾਰਨ। ਤਾਂ ਉਸ ਦੀ ਯਾਦ ਦੇ ਅੰਦਰ ਅੱਜ ਦਾ ਦਿਨ ਪਿਛਲੇ 23 ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਮੈਂ ਸਮਝਦਾ ਕਿ ਉਹਦੇ ਵਿੱਚ ਅਸੀਂ ਭਾਗ ਲੈਣ ਆਏ ਹਾਂ। ਇਹ ਬਲੀਦਾਨਾਂ ਦੀ ਯਾਦ ਜਿਹੜੀ ਹੈ, ਇਹ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਬਣੀ ਰਹੇ। ਔਰ ਕੁਝ ਦਿਨ ਪਹਿਲਾਂ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਸ਼ਹਾਦਤ ਦੇ ਦਿਨ ਗਏ ਨੇ। ਤਾਂ ਇਹ 2 ਮਹੀਨੇ ਜਿਹੜੇ ਆ ਦਸੰਬਰ ਔਰ ਜਨਵਰੀ ਦੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਮੌਕੇ ਰਹਿੰਦੇ ਨੇ। ਔਰ ਇਸ ਸਾਲ ਵਿਸ਼ੇਸ਼ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਹਿੰਦ ਦੀ ਚਾਦਰ ਬਣ ਕੇ ਹਿੰਦੂਆਂ ਦੇ ਧਰਮ ਦੀ ਰੱਖਿਆ ਦੇ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੈ, ਉਹਨਾਂ ਦਾ ਵੀ 350